ਆਪਣੀ ਵੀਡੀਓ ਦੇਖ ਰਹੇ ਸਾਰੇ ਸੱਜਣ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਗੱਲ ਕਰ ਰਹੇ ਹਾਂ ਵੀਰੇ ਹਨਾ ਵੀ ਕੋਈ ਵੀ ਕੰਮ ਆ, ਮੰਨ ਲਾ ਕਿ ਆਪਾਂ ਜੇ ਉਹਨੂੰ ਟਿਕ ਕੇ ਕਰਦੇ ਆ ਤਾਂ ਹੀ ਹਨਾ ਆਪਾਂ ਮੰਨ ਲਾ ਕਿ ਉੱਥੇ ਆਪਣੀ ਪਹਿਚਾਣ ਬਣਦੀ ਆ। ਇਸ ਗੱਲ ਤੇ ਮੈਂ ਗੱਲ ਕਰ ਰਿਹਾ ਸੀ ਕਿ ਕਿਤੇ ਵੀ ਕੋਈ ਕੰਮ ਕਰਨਾ ਹੋਵੇ ਤਾਂ ਆਪਾਂ ਨੂੰ ਸਮਾਂ ਤਾਂ ਥੋੜ੍ਹਾ ਬਹੁਤਾ ਦੇਣਾ ਪੈਂਦਾ, ਸਾਲ ਦੋ ਸਾਲ ਹਨਾ, ਜੇ ਜ਼ਿਆਦਾ ਨਹੀਂ ਤਾਂ ਹਨਾ। ਪਹਿਲਾਂ ਪਹਿਲਾਂ ਸ਼ੁਰੂ 'ਚ ਆਪਾਂ ਨੂੰ ਤਨਖਾਹ ਵੀ ਘੱਟ ਮਿਲਦੀ ਆ, ਹੌਲੀ ਹੌਲੀ ਸਾਰਾ ਕੁਛ ਠੀਕ ਹੁੰਦਾ, ਫਿਰ ਤਨਖਾਹਾਂ ਵੀ ਵੱਧ ਜਾਂਦੀਆਂ ਨੇ। ਇਸ ਕਰਕੇ ਮੈਂ ਇਹ ਯਾਰ ਪਤਾ ਕੀ ਆ, ਮੰਨ ਲਾ ਤੁਸੀਂ ਕੋਈ ਵੀ ਇੱਕ ਮੰਜ਼ਿਲ ਚੁਣ ਲਈ, ਮੰਨ ਲਓ ਵੀ ਤੁਸੀਂ ਕਿਤੇ ਵੀ ਜਾਣਾ, ਚਲੋ ਮੰਜ਼ਿਲ ਨਹੀਂ ਤਾਂ ਤੁਹਾਡਾ ਮੰਨ ਲਾ ਕਿ ਅੱਜ ਦਾ ਕਿਤੇ ਤੁਸੀਂ ਰਿਸ਼ਤੇਦਾਰੀ 'ਚ ਜਾਣਾ, ਜੇ ਤੁਸੀਂ ਮੰਨ ਲਾ ਕਿ ਆਪਣੇ ਵਹੀਕਲ 'ਤੇ ਜਾਓਗੇ ਤਾਂ ਇੱਕ ਇੱਕ ਪਿੰਡ ਕਰਕੇ ਹੈ ਨਾ ਆਪਣੀ ਮੰਜ਼ਿਲ 'ਤੇ ਪਹੁੰਚੋਗੇ, ਜਾਂ ਇੱਕ ਇੱਕ ਕਦਮ ਕਰਕੇ ਬੰਦਾ। ਤੁਸੀਂ ਘੜੀ ਦੇਖ ਲਓ, ਗਿਆਰਾਂ ਵੱਜ ਗਏ, ਬਾਰਾਂ ਵੱਜਣ ਤੱਕ ਉਹਦੇ 'ਚ ਸੱਠ ਮਿੰਟ ਐਡ ਹੋਣਗੇ, ਇੱਕ ਇੱਕ ਮਿੰਟ ਜੁੜ ਕੇ ਸਵਾ ਬਾਰਾਂ, ਸਾਢੇ ਬਾਰਾਂ, ਜੇ ਇੱਕ ਵਜੇ ਆਪਾਂ ਜੇ ਇੱਕ ਘੰਟਾ ਅੱਗੇ ਵਧਾਉਣਾ, ਪੌਣੇ ਇੱਕ, ਇੱਕ, ਫਿਰ ਮੰਨ ਲਾ ਕਿ ਇੱਦਾਂ ਕਰਕੇ ਨਾ ਸਮਾਂ ਲੱਗਦਾ ਬੰਦੇ ਨੂੰ ਵੀ ਸਕਸੈਸਫੁੱਲ ਹੋਣ ਵਾਸਤੇ। ਪਤਾ ਕੀ ਆ, ਜਿਹੜਾ ਸਬਰ ਆ, ਮੰਨ ਲਾ ਹੁਣ ਆਪਾਂ ਸਬਰ ਹਰੇਕ 'ਚ ਯਾਰ ਘੱਟ ਗਿਆ, ਸਬਰ ਲਾ ਲਓ ਹੈ ਨਾ, ਸਬਰ ਸੰਤੋਖ ਜਿਵੇਂ ਕਹਿੰਦੇ ਆ ਵੀ ਕੋਈ ਮੰਨ ਲਾ ਵੀ ਉਡੀਕ ਤਾਂ ਕਰੇ ਨਹੀਂ ਸਕਦਾ। ਹੁਣ ਆਪਾਂ ਫਸਲ ਬੀਜਦੇ ਹਾਂ, ਕਣਕ ਬੀਜੀ ਆਪਾਂ ਨੇ ਹੈ ਨਾ, ਕਣਕ ਬੀਜੀ ਤੀ, ਇਹਨੂੰ ਹੈ ਨਾ ਪੰਜ ਚਾਰ ਮਹੀਨੇ ਲੱਗਦੇ ਨੇ ਤਾਂ ਜਾ ਕੇ ਕਿਤੇ ਆਪਾਂ ਕਣਕ ਵੱਢਦੇ ਹਾਂ ਹੈ ਨਾ, ਫਸਲ ਪੈਦਾ ਹੁੰਦੀ ਆ। ਮਤਲਬ ਸਮਾਂ ਤਾਂ ਲੱਗਦਾ ਹੀ ਆ ਕੋਈ ਵੀ ਕੰਮ ਨੂੰ। ਆਪਾਂ ਅੱਜ ਕਿਤੇ ਜੋਬ 'ਤੇ ਲੱਗੇ ਹਾਂ ਫਰਜ਼ ਕਰੋ, ਕਿਤੇ ਵੀ ਆਪਣੀ ਲੱਗਦਿਆਂ ਦੀ ਸੈਲਰੀ ਕਦੇ ਨਹੀਂ ਯਾਰ ਮੰਨ ਲਾ ਤੁਹਾਨੂੰ ਕੋਈ ਵੀਹ ਹਜ਼ਾਰ ਦਊਗਾ, ਠੀਕ ਆ। ਹੌਲੀ ਹੌਲੀ ਆਪਣਾ ਮੰਨ ਲਾ ਕਿ ਐਕਸਪੀਰੀਅੰਸ ਦੇਖ ਕੇ ਜਾਂ ਆਪਣਾ ਮੰਨ ਲਾ ਕਿ ਉਹਨਾਂ ਨਾਲ ਵਰਤਣ ਦਾ ਤਰੀਕਾ ਦੇਖ ਕੇ ਆਪਾਂ ਨੂੰ ਪਹਿਲਾਂ ਅਗਲਾ ਬਾਰਾਂ ਹਜ਼ਾਰ ਦੇ ਰਿਹਾ, ਜਿੱਥੋਂ ਸਟਾਰਟਿੰਗ ਹੁੰਦੀ ਆ ਤੇਰਾਂ ਹਜ਼ਾਰ ਦੇ ਰਿਹਾ, ਅਗਲੇ ਸਾਲ ਆਪਣੀ ਪੰਦਰਾਂ ਕਰ ਦੂਗਾ, ਉਹ ਤੋਂ ਅਗਲੇ ਸਾਲ ਸੋਲਾਂ ਕਰ ਦੂਗਾ ਹੈ ਨਾ। ਤੁਸੀਂ ਸਹੀ ਟਾਈਮ 'ਤੇ ਜਾ ਰਹੇ ਹੋ ਉੱਥੇ, ਠੀਕ ਆ। ਤੁਹਾਡਾ ਮੰਨ ਲਾ ਛੁੱਟੀਆਂ ਮਾਰਨ ਦਾ ਤਰੀਕਾ ਕੀ ਆ, ਤੁਸੀਂ ਹਰ ਰੋਜ਼ ਬਹਾਨੇ ਤਾਂ ਨਹੀਂ ਲਾਉਂਦੇ। ਇਹ ਚੀਜ਼ਾਂ ਨੂੰ ਦੇਖ ਕੇ ਹੈ ਨਾ, ਜੇ ਤਨਖਾਹ ਵੀ ਆ ਉਹ ਵੀ ਸਮੇਂ ਨਾਲ ਹੀ ਵਧੂਗੀ। ਕਿਤੇ ਆਪਾਂ ਸੈਲਰੀ ਕਰਦੇ ਹਾਂ, ਆਪਾਂ ਫਸਲ ਬੀਜੀ ਆ ਕੋਈ, ਉਹਨੂੰ ਵੀ ਸਮਾਂ ਲੱਗਦਾ, ਹਮੇਸ਼ਾ ਸਬਰ ਦੀ ਗੱਲ ਆ। ਆਪਾਂ ਅੱਜ ਇੱਕ ਰੁੱਖ ਲਾਇਆ, ਰੁੱਖ ਲੱਗਦੇ ਸਾਰ ਤਾਂ ਯਾਰ ਆਪਾਂ ਨੂੰ ਫਲ ਨਹੀਂ ਦੇ ਸਕਦਾ ਹੈ ਨਾ, ਨਾ ਹੀ ਸਾਹ ਦਵੇ। ਉਹਦੀ ਆਪਾਂ ਨੂੰ ਪਾਲਣ ਪੋਸ਼ਣ ਤਾਂ ਕਰਨਾ ਪਊਗਾ, ਪਾਣੀ ਵੀ ਪਾਉਣਾ ਪਊਗਾ ਹੈ ਨਾ, ਉਹਦੀ ਕੇਅਰ ਕਰਨੀ ਪਊ, ਸੰਭਾਲ ਕਰਨੀ ਪਊਗੀ, ਤਾਂ ਜਾ ਕੇ ਉਹ ਰੁੱਖ ਵੱਡਾ ਹੋਊਗਾ, ਤਾਂ ਆਪਾਂ ਉਹਦੀ ਛਾਂ ਦਾ ਆਨੰਦ ਮਾਣਾਂਗੇ ਹੌਲੀ ਹੌਲੀ ਹੈ ਨਾ, ਆਕਸੀਜਨ ਦਊਗਾ ਆਪਾਂ ਨੂੰ। ਫਿਰ ਆਪਣਾ ਉਹ 'ਤੇ ਫਲ ਲੱਗਦੇ ਨੇ, ਫਲ ਲੱਗਣ ਨੂੰ ਕੁਛ ਟਾਈਮ ਲੱਗਦਾ, ਫਿਰ ਕੁਛ ਟਾਈਮ ਪੱਕਣ ਨੂੰ ਲੱਗਦਾ ਹੈ ਨਾ। ਆਪਾਂ ਨੂੰ ਉਡੀਕ ਫੇਰ ਕਰਨੀ ਪੈਂਦੀ ਆ ਕਿ ਯਾਰ ਫਲ ਲੱਗਿਆ ਹੈ ਨਾ। ਜੇ ਆਪਾਂ ਉਹ ਕੱਲ ਆਏਂ ਆ ਵੀ ਨਾਲ ਦੀ ਨਾਲ ਉਹਨੂੰ ਤੋੜੀਏ, ਮੰਨ ਲਓ ਫਰਜ਼ ਕਰੋ ਵੀ ਆਪਾਂ ਕਹਿੰਦੇ ਹਾਂ ਆਪਾਂ ਤੋਂ ਉਡੀਕ ਨਹੀਂ ਹੁੰਦੀ, ਆਪਾਂ ਕੱਚਾ ਖਾ ਰਹੇ ਹਾਂ ਉਹਨੂੰ, ਆਪਾਂ ਜਾਂ ਤਾਂ ਜਾਂ ਤਾਂ ਆਪਾਂ ਨੂੰ ਕੌੜਾ ਲੱਗੂਗਾ ਉਹ ਜਾਂ ਖੱਟਾ ਲੱਗੂਗਾ ਹੈ ਨਾ।
ਇਸ ਤਰੀਕੇ ਨਾਲੇ ਉਹ ਇੱਕ ਐਗਜ਼ਾਮਪਲ ਆ ਕਿ ਜੇ ਤੁਸੀਂ ਮੰਨ ਲਾ ਕਿ ਕਦੇ ਵੀ ਜਲਦਬਾਜ਼ੀ ਕਰਦੇ ਹੋ, ਹੁਣ ਆਪਾਂ ਕਣਕ ਆ, ਕਣਕ ਨੂੰ ਪਹਿਲਾਂ ਹੀ ਵੱਢ ਲਈਏ ਨਿਸਰਨ ਤੋਂ ਪਹਿਲਾਂ, ਹੈ ਨਾ, ਤਾਂ ਕੀ ਆਪਣੇ ਹੱਥ ਕੀ ਲੱਗੂਗਾ ਇਹ? ਜਾਂ ਤਾਂ ਹਰਾ ਚਾਰੇ ਦੇ ਕੰਮ ਆਊਗੀ, ਡੰਗਰਾਂ ਨੂੰ ਪਊਗੀ, ਜਾਂ ਮੰਨ ਲਾ ਇਹ ਵੇਸਟੇਜ ਆ। ਇਸ ਤਰ੍ਹਾਂ ਹੀ ਫਲ ਆ, ਹੈ ਨਾ, ਇਸ ਤਰ੍ਹਾਂ ਹੀ ਸਬਰ ਆ। ਮੰਨ ਲਾ ਕਿ ਤੁਸੀਂ ਕਿਤੇ ਟਿਕ ਕੇ ਨੌਕਰੀ ਨਹੀਂ ਕਰ ਰਹੇ, ਉਹ ਵੀ ਇੱਕ ਮੰਨ ਲਾ ਕਿ ਕੌੜਾ ਲੱਗਣ ਵਾਲੀ ਉਹ ਗੱਲ ਆ। ਤੁਸੀਂ ਮੰਨ ਲਾ ਕਿ ਕਹਿੰਦੇ ਹੋ ਕਿ ਯਾਰ ਮੈਂ ਚਾਰ ਮਹੀਨੇ ਗਿਆ, ਮੇਰੀ ਤਨਖਾਹ ਨਹੀਂ ਵਧੀ। ਉਹਦੇ ਨਾਲੋਂ ਤੁਸੀਂ ਚਾਰ ਮਹੀਨੇ ਜਾ ਰਹੇ ਤੇ ਦਸ ਹਜ਼ਾਰ ਬਾਰਾਂ ਹਜ਼ਾਰ ਮਿਲਦਾ ਸੀ, ਬਾਰਾਂ ਚੌਕਾ ਅਠਤਾਲੀ ਹਜ਼ਾਰ ਤੁਹਾਡਾ ਬਣਿਆ ਚਾਰ ਮਹੀਨੇ 'ਚ। ਜੇ ਤੁਸੀਂ ਛੱਡ ਕੇ ਬਹਿ ਜਾਂਦੇ ਹੋ ਕਿ ਮੈਂ ਤਾਂ ਵੀਹ ਵਾਲੀ ਉਹ ਕਰੂੰਗਾ, ਦੋ ਮਹੀਨੇ ਤੁਸੀਂ ਵਿਹਲੇ ਬੈਠੇ ਰਹੇ, ਚੌਵੀ ਹਜ਼ਾਰ ਤਾਂ ਤੁਹਾਡਾ ਗਿਆ। ਇਸ ਕਰਕੇ ਤੁਹਾਨੂੰ ਕੋਈ ਵੀ ਕੰਮ ਸਟਾਰਟਿੰਗ ਤਾਂ ਜ਼ੀਰੋ ਤੋਂ ਕਰਨਾ ਪੈਂਦਾ, ਹੈ ਨਾ। ਅਤੇ ਸਭ ਤੋਂ ਵੱਡੀ ਗੱਲ ਕੀ ਆ ਕਿ ਤੁਹਾਨੂੰ ਮੰਨ ਲਾ ਕਿ ਸਮੇਂ ਦੀ ਵੇਟ ਕਰਨੀ ਪੈਂਦੀ ਆ, ਉਡੀਕ ਕਰਨੀ ਪੈਂਦੀ ਹੈ ਜ਼ਿੰਦਗੀ 'ਚ ਕਦੇ ਵੀ। ਕੋਈ ਬੱਚਾ ਪੈਦਾ ਹੋਇਆ ਤਾਂ ਉਹ ਮੰਨ ਲਾ ਕਿ ਉਹਨੇ ਜੋਬ ਲੱਗਣ ਵਾਸਤੇ ਪਹਿਲਾਂ ਪੜ੍ਹਾਈ ਕਰੂਗਾ, ਫਿਰ ਹੈ ਨਾ ਮੰਨ ਲਾ ਕਿ ਹੌਲੀ ਹੌਲੀ ਜਾ ਕੇ ਉਹ ਸਕੂਲ ਕਾਲਜ ਦੀ ਪ੍ਰੀਖਿਆ ਦਊਗਾ, ਫਿਰ ਮੰਨ ਲਾ ਕਿ ਜਾ ਕੇ ਕੋਈ ਟੈਸਟ ਕਲੀਅਰ ਕਰੂਗਾ, ਤਾਂ ਜਾ ਕੇ ਉਹਦੇ ਕਰਮਾਂ 'ਚ ਹੋਈ ਜਾਂ ਹੈ ਨਾ ਮਿਹਨਤ ਕਰਨੀ ਪਊਗੀ ਤਾਂ ਉਹਨੂੰ ਨੌਕਰੀ ਮਿਲੂਗੀ। ਇਸ ਕਰਕੇ ਯਾਰ ਹਮੇਸ਼ਾ ਤੁਸੀਂ ਨਾ ਜਦੋਂ ਵੀ ਕੋਈ ਵੀ ਕੰਮ ਕਰਦੇ ਹੋ, ਮੰਨ ਲਓ ਇੱਕ ਆਪਾਂ ਅੱਜ ਦੁਕਾਨਦਾਰੀ ਉਹ ਖੋਲ੍ਹ ਲਈ, ਦੁਕਾਨ ਖੋਲ੍ਹੀ ਆ, ਪਹਿਲੇ ਦਿਨ ਇਹ ਨਹੀਂ ਹੁੰਦਾ ਕਿ ਯਾਰ ਆਪਾਂ ਨੇ ਕੋਈ ਵੀ ਦੁਕਾਨ ਖੋਲ੍ਹੀ ਆ ਕਿ ਆਪਣੀ ਦੁਕਾਨ 'ਤੇ ਹੈ ਨਾ ਵੀ ਵੀ ਇੰਨੀ ਸੇਲ ਹੋ ਜੂ, ਵੀ ਦਸ ਹਜ਼ਾਰ ਦੀ ਸੇਲ ਹੋ ਜੂਗੀ ਦਿਨ ਦੀ ਜਾਂ ਪੰਜ ਹਜ਼ਾਰ ਦੀ ਹੋ ਜੂ। ਪਹਿਲਾਂ ਪਹਿਲੇ ਪਹਿਲੇ ਦੋ ਚਾਰ ਦਿਨ ਇੱਕ ਦੋ ਗਾਹਕ, ਦੋ ਚਾਰ ਦਿਨ ਗਾਹਕ, ਤੁਹਾਡੇ ਵਰਤਣ ਦਾ ਬਿਹੇਵੀਅਰ ਹੈ ਨਾ, ਫਿਰ ਕਿੱਦਾਂ ਦੇ ਗਾਹਕ ਆਉਂਦੇ ਨੇ, ਤੁਸੀਂ ਕਿਵੇਂ ਡੀਲ ਕਰਦੇ ਹੋ, ਹੈ ਨਾ। ਹੌਲੀ ਹੌਲੀ ਤੁਹਾਨੂੰ ਦੋ ਚਾਰ ਮਹੀਨੇ 'ਚ ਵਧੀਆ ਥੋੜ੍ਹਾ ਜਿਹਾ ਰਿਜ਼ਲਟ ਮਿਲਣ ਲੱਗੂਗਾ। ਸਾਲ ਛੇ ਮਹੀਨੇ 'ਚ ਤੁਹਾਨੂੰ ਹੋਰ ਚੰਗਾ ਮਿਲੂਗਾ, ਤੁਹਾਡਾ ਐਕਸਪੀਰੀਅੰਸ ਹੋਰ ਵਧੂਗਾ ਕਿ ਮੈਂ ਆਹ ਸੌਦਾ ਪਾਵਾਂ, ਆਹ ਸਮਾਨ ਰੱਖਾਂ। ਕੋਈ ਵੀ ਕੰਮ ਆ, ਜਾਂ ਤੁਸੀਂ ਟੈਕਸੀ ਡਰਾਈਵਰ ਦਾ ਕੰਮ ਕਰਦੇ ਹੋ, ਜਾਂ ਤੁਸੀਂ ਮੰਨ ਲਓ ਕੁਛ ਵੀ ਕਰਦੇ ਹੋ, ਤਾਂ ਯਾਰ ਤੁਹਾਨੂੰ ਨਾ ਮੰਨ ਲਾ ਕਿ ਲੋਕਾਂ ਨਾਲ ਰਾਬਤਾ ਬਣਾਉਣਾ ਪਊਗਾ, ਤੁਹਾਡਾ ਐਕਸਪੀਰੀਅੰਸ ਕੰਮ ਆਊਗਾ ਤੁਹਾਡਾ। ਮੰਨ ਲਾ ਕਿ ਤੁਸੀਂ ਜਿੰਨਾ ਟਾਈਮ ਲੰਬਾ ਵਰਤੋਗੇ ਕਿਸੇ ਨਾਲ, ਉਨਾ ਅੱਗੇ ਜਾਓਗੇ, ਠੀਕ ਆ। ਕੋਈ ਵੀ ਕੰਮ ਚੱਲਣ ਨੂੰ ਸ਼ੁਰੂ ਸ਼ੁਰੂ 'ਚ ਕੋਈ ਵੀ ਕੰਮ ਦੋ ਚਾਰ ਮਹੀਨੇ 'ਚ ਨਹੀਂ ਚੱਲਦਾ ਹੁੰਦਾ। ਅਗਲਾ ਵੀ ਦੇਖਦਾ ਕਿ ਹਾਂ ਯਾਰ ਇਹ ਬੰਦਾ ਠੀਕ ਆ। ਯਕੀਨ ਬਣਾਉਣਾ ਸੌਖੀ ਗੱਲ ਨਹੀਂ ਹੁੰਦੀ, ਹੈ ਨਾ। ਤੁਸੀਂ ਕਿਸੇ ਨੂੰ ਮੰਨ ਲਾ ਕਿ ਫਰਜ਼ ਕਰੋ ਕਿਸੇ ਡਰਾਈਵਰ ਨੂੰ ਮੰਨ ਲਾ ਕਿ ਰੱਖ ਰਹੇ ਹੋ, ਤੁਹਾਡਾ ਯਕੀਨ ਕਿਵੇਂ ਹੈ ਨਾ ਉਹ 'ਤੇ ਪਹਿਲਾਂ ਇੱਕਦਮ ਹੋ ਜਾਊਗਾ? ਤੁਸੀਂ ਜਦੋਂ ਉਹ 'ਤੇ ਯਕੀਨ ਬਣੂਗਾ ਤਾਂ ਤੁਸੀਂ ਉਹਦੀ ਸੈਲਰੀ ਵੀ ਵਧਾਓਗੇ, ਰੱਖੋਗੇ ਵੀ ਆਪਣੇ ਘਰਦਿਆਂ ਵਾਂਗੂ। ਇੱਦਾਂ ਹੀ ਆ, ਜੇ ਆਪਾਂ ਆਪਣਾ ਵਧੀਆ ਦੇਵਾਂਗੇ, ਆਪਣਾ ਮੰਨ ਲਾ ਬੈਸਟ ਉੱਥੇ ਕੰਮ ਕਰਾਂਗੇ, ਤਾਂ ਆਪਾਂ ਨੂੰ ਹੈ ਨਾ ਹਰੇਕ ਪਾਸਿਓਂ ਸਕਸੈਸਫੁੱਲ ਸਕਸੈਸ ਮਿਲੂਗੀ, ਆਪਾਂ ਅੱਗੇ ਵਧਾਂਗੇ, ਇਨਸਾਨ ਕਾਮਯਾਬ ਹੋ ਜਾਂਦਾ। ਬਸ ਟਿਕ ਕੇ ਨਾ ਸਾਲ ਦੋ ਸਾਲ ਕਿਤੇ ਕੰਮ ਕਰ ਲਵੇ, ਉਹਦਾ ਕੋਈ ਵੀ ਕੰਮ ਆ, ਕੋਈ ਦੁਕਾਨਦਾਰੀ ਆ, ਕੋਈ ਮੰਨ ਲਾ ਕਿ ਡਰਾਈਵਰ ਆ, ਕੋਈ ਕੁਛ ਵੀ ਕਰ ਰਿਹਾ ਉਹ, ਕੋਈ ਦੋਜੀ ਆ, ਕੁਛ ਵੀ, ਕੋਈ ਫਸਲ ਆਪਣੀ ਹੈ ਨਾ ਠੇਕੇ 'ਤੇ ਲੈ ਕੇ ਜ਼ਮੀਨ ਉਹ ਕਰ ਰਿਹਾ, ਕੋਈ ਡੈਰੀ ਫਾਰਮ ਆ, ਬਸ ਤੁਹਾਨੂੰ ਸਮਾਂ ਲੱਗਦਾ ਸਾਲ ਦੋ ਸਾਲ। ਤੁਸੀਂ ਮਨ ਲਗਾ ਕੇ ਲੱਗੇ ਰਹੋ ਯਾਰ, ਹੈ ਨਾ, ਕੁਛ ਵੀ ਕਰ ਰਹੇ ਹੋ। ਜਦੋਂ ਤੁਸੀਂ ਮੰਨ ਲਾ ਹੌਸਲੇ ਨਾਲ, ਆਪਣੀ ਪੂਰੀ ਮਿਹਨਤ ਨਾਲ, ਇਮਾਨਦਾਰੀ ਨਾਲ ਕੰਮ ਕਰ ਰਹੇ ਹੋ, ਤਾਂ ਤੁਸੀਂ ਹੈ ਨਾ ਸਾਲ ਦੋ ਸਾਲ ਦੇ ਵਿੱਚ ਤੁਹਾਡੇ ਪੈਰ ਜੇ ਲੱਗਣੇ ਸ਼ੁਰੂ ਹੋ ਜਾਂਦੇ ਨੇ, ਪੈਰ ਜੇ ਜੰਮਣੇ ਸ਼ੁਰੂ ਹੋ ਜਾਂਦੇ ਨੇ। ਹੌਲੀ ਹੌਲੀ ਹੋਰ ਦੋ ਸਾਲ ਦੇ ਵਿੱਚ ਮੰਨ ਲਾ ਕਿ ਤੁਹਾਨੂੰ ਪਤਾ ਲੱਗਣ ਲੱਗ ਜਾਂਦਾ ਕਿ ਹਾਂ ਯਾਰ ਮੈਂ ਅੱਗੇ ਵਧ ਰਿਹਾ।
ਕਿ ਤੁਹਾਨੂੰ ਆਪਣੀ ਨਾ ਮੰਨ ਲਾ ਕਿ ਅਹਿਮੀਅਤ ਪਤਾ ਲੱਗਣ ਲੱਗ ਜਾਂਦੀ ਆ ਅਤੇ ਖੁਸ਼ੀ ਹੁੰਦੀ ਆ ਤੁਹਾਨੂੰ। ਤੁਹਾਨੂੰ ਪਤਾ ਲੱਗਣ ਲੱਗ ਜੂ ਦੋ ਸਾਲ ਤੋਂ ਬਾਅਦ, ਤਿੰਨ ਕੁ ਸਾਲ ਬਾਅਦ, ਚਾਰ ਸਾਲ ਬਾਅਦ ਵੀ ਹਾਂ ਯਾਰ ਵੀ ਮੰਨ ਲਾ ਗਰੋਥ ਹੋ ਰਹੀ ਆ, ਗਰੋ ਹੋ ਰਿਹਾ ਜੀ, ਵੀ ਅੱਗੇ ਵੱਧ ਰਿਹਾ ਕੰਮ ਹੈ ਨਾ ਮੇਰਾ। ਇਸ ਕਰਕੇ ਆਪਾਂ ਨੂੰ ਮੰਨ ਲਾ ਕਿ ਹਮੇਸ਼ਾ ਕੰਮ ਆ ਜੋ ਇਮਾਨਦਾਰੀ ਨਾਲ ਅਤੇ ਮੰਨ ਲਾ ਕਿ ਲੱਗੇ ਰਹਿਣਾ ਚਾਹੀਦਾ ਮਨ ਮਾਰ ਕੇ, ਫੇਰ ਹੀ ਕਾਮਯਾਬ ਹੁੰਦਾ ਬੰਦਾ। ਬਾਕੀ ਵੀਰੇ ਆਇਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ, ਹੈ ਨਾ। ਧੰਨਵਾਦ ਜੀ। ਬਾਕੀ ਕਮੈਂਟ ਕਰਕੇ ਦੱਸ ਦਿਆ ਕਰੋ, ਕੋਈ ਕਮੀ ਪੇਸ਼ੀ ਹੁੰਦੀ ਆ, ਕੋਈ ਗਲਤੀ ਹੁੰਦੀ ਆ ਤਾਂ ਵੀ ਦੱਸ ਦਿਆ ਕਰੋ। ਧੰਨਵਾਦ ਵੀਰੇ।